TUNDILAT ਦੇਖਿਆ ਤੁਸੀਂ?
ਬਿਲਕੁਲ, ਸੰਤਾਲੀ ਤੇ ਪੰਦਰਾਂ ਸਾਲ ਬਾਅਦ ਮਰਿਆ। ਸਾਡੇ ਇੱਥੇ ਘਰ ਆਉਂਦਾ ਤਾ ਮੇਰੇ ਬਾਪ ਕੋਲ।
ਐਨ ਦੇਖਿਆ?
ਬਿਲਕੁਲ ਦੇਖਿਆ ਕਿ ਹਾਂ, ਤਾਇਆ ਕਹਿੰਦੇ ਤੇ ਬੜੀ ਬਹੁਤ ਪ੍ਰੇਮ ਗੱਲ ਕਰ ਦੇਖਿਆ। ਸਾਢੇ ਅੱਠ ਅੱਠ ਦਿਨ ਰਿਹਾ ਘਰ ਮੇਰੇ ਬਾਪ ਦੀ ਆੜੀ ਕਰਕੇ।
ਲਓ ਜੀ, ਇਹ ਦੇਖੋ ਜੀ, ਸਰਦਾਰ ਸ਼ੇਰ ਸਿੰਘ ਜੀ ਨੇ TUNDILAT ਨੂੰ ਦੇਖਿਆ ਹੋਇਆ ਹੈ ਔਰ ਇਹਨਾਂ ਦੇ ਘਰ ਵੀ ਰਹਿੰਦੇ ਰਹੇ ਨੇ ਜੀ। ਆਜ਼ਾਦੀ ਦੀ ਮੂਵਮੈਂਟ ਦੇ ਸਮੇਂ TUNDILAT ਬਹੁਤ ਵੱਡਾ ਨਾਂ ਸੀਗਾ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ TUNDILAT ਜਿਹੜੇ ਹੈ, ਇਹਨਾਂ ਦੇ ਉੱਤੇ ਮੁਹਾਵਰੇ ਕਹਾਵਤਾਂ ਹੁਣ ਵੀ ਬਣੀਆਂ ਹੋਈਆਂ ਤੇ ਕਈ ਵਾਰੀ ਲੋਕ ਪੰਜਾਬੀ ਆਪਸ 'ਚ ਗੱਲ ਕਰਦੇ ਆ ਕਿ ਤੂੰ TUNDILAT ਦਾ ਮੁੰਡਾ ਨਹੀਂ ਲੱਗਦਾ ਕੀ, ਐਦਾਂ ਦੀਆਂ ਗੱਲਾਂ ਹੁੰਦੀਆਂ ਜੀ। ਇਹ ਸ਼ਖਸੀਅਤ ਹੈ ਜਿਹੜੀ ਇਹ ਗੱਲ ਕਰੇ TUNDILAT ਦੀ ਜੀ। ਆਜ਼ਾਦੀ ਦੀ ਲੜਾਈ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਲੋਕਾਂ ਨੂੰ ਜਗਾਉਣ ਦੇ ਲਈ, ਲੋਕਾਂ ਨੂੰ ਜਾਗਰਿਤ ਕਰਨ ਦੇ ਲਈ, ਲੋਕਾਂ ਨੂੰ ਜਿਹੜਾ ਹੈ ਉਹ ਪ੍ਰਚਾਰ ਕਰਦੇ ਸੀ ਆਜ਼ਾਦੀ ਦਾ। ਇਹ ਸੰਘਰਸ਼ ਕੀਤਾ ਜੀ TUNDILAT ਨੇ। ਔਰ ਇਹ ਗੱਲ ਕਰ ਰਹੇ TUNDILAT ਦੀ। ਜੇਕਰ ਤੁਹਾਡੀ ਕੋਈ ਜਾਣਕਾਰੀ ਹੈ TUNDILAT ਦੇ ਬਾਰੇ ਤਾਂ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ 'ਚ ਲਿਖਿਓ। ਇਹ ਜਿਹੜੇ ਉਹ ਹੀਰੇ ਨੇ, ਇਹ ਉਹ ਜਿਹੜੇ ਹੀਰੋ ਨੇ, ਉਹ ਵਿਅਕਤੀ ਨੇ, ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਨਾ ਕੋਈ ਕਿਤਾਬ ਨਹੀਂ ਲਿਖੀ ਗਈ, ਕੋਈ ਗ੍ਰੰਥ ਨਹੀਂ ਲਿਖਿਆ ਗਿਆ, ਕੋਈ ਗੱਲਾਂ ਨਹੀਂ ਹੋਈਆਂ, ਕਿਸੇ ਕਿਉਂ ਨਹੀਂ ਹੋਈਆਂ ਇਸ ਦੇ ਉੱਤੇ ਵੀ ਬੜੀ ਚਰਚਾ ਹੋ ਸਕਦੀ ਹੈ। ਪਰ ਪੰਜਾਬ ਦਾ ਹੀਰੋ TUNDILAT ਜਿਸ ਦੀ ਗੱਲ ਕਰ ਰਹੇ ਹੈ ਸਰਦਾਰ ਸ਼ੇਰ ਸਿੰਘ, ਨੱਬੇ ਸਾਲਾ, ਪਿੰਡ ਦੁੱਗਰੀ ਦੇ ਵਿੱਚ ਬੈਠੇ ਹੈ। ਰੋਪੜ ਜ਼ਿਲ੍ਹੇ ਦਾ ਬਹੁਤ ਪੁਰਾਣਾ ਇਤਿਹਾਸਕ ਪਿੰਡ ਹੈਗਾ ਔਰ ਇਹ ਇੰਨਾ ਪੁਰਾਣਾ ਪਿੰਡ ਹੈਗਾ ਜਿਹੜੇ ਕਿ ਇਸ ਪਿੰਡ ਦੇ ਵਸਨੀਕ ਹੈ ਲਹਿੰਦੇ ਪੰਜਾਬ 'ਚ ਵੀ, ਚੜ੍ਹਦੇ ਪੰਜਾਬ 'ਚ ਵੀ, ਕੈਨੇਡਾ ਦੇ ਵਿੱਚ ਵੀ, ਅਮਰੀਕਾ 'ਚ ਵੀ, ਦੁਨੀਆ ਦੇ ਹਰੇਕ ਖਿੱਤੇ ਦੇ ਵਿੱਚ ਬੈਠੇ ਹੈ। ਔਰ ਇਹ ਸਾਡੇ ਬਜ਼ੁਰਗ ਸਾਡੇ ਨਾਲ ਹੈ। ਨੱਬੇ ਸਾਲ ਦੀ ਉਮਰ ਹੈ ਸਰਦਾਰ ਸ਼ੇਰ ਸਿੰਘ ਜੀ ਦੀ। ਸਾਰਾ ਦਿਨ ਸਾਈਕਲ ਚਲਾਉਂਦੇ ਹੈ ਔਰ ਖੇਤੀ ਵੀ ਕਰਦੇ ਹੈ, ਲੱਕੜ ਦਾ ਵਪਾਰ ਵੀ ਕਰਦੇ ਹੈ। ਆਪਣੀ ਆਮਦਨ ਦਾ ਦਸ ਪ੍ਰਤੀਸ਼ਤ ਅ- ਅਕਸਰ ਅਸੀਂ ਕਹਿੰਦੇ ਹਾਂ ਕਿ ਦਸਵੰਧ ਕੱਢਦੇ ਹੈ, ਪਰ ਇਹ ਸ਼ਖਸੀਅਤ ਉਹ ਹੈ, ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਕਿ ਦਸਵੰਧ ਨਹੀਂ, ਇਹ ਸਾਰੀ ਦੀ ਸਾਰੀ ਆਮਦਨ ਜਿਹੜੀ ਹੈ ਇਹ ਗੁਰੂ ਘਰ ਦੇ ਲਈ ਲਗਾ ਦਿੰਦੇ ਹੈ ਔਰ ਚੁੱਪ ਚਪੀਤੇ ਲਗਾਉਂਦੇ, ਕਿਸੇ ਨੂੰ ਕਹਿੰਦੇ ਨਹੀਂ। ਪਰ ਸਾਡਾ ਜਿਹੜਾ ਹੈ ਫਰਜ਼ ਬਣਦਾ ਕਿ ਅਜਿਹੇ ਹੀਰਿਆਂ ਨੂੰ ਸਾਹਮਣੇ ਰੱਖਣਾ। ਦੇਖੋ ਨੱਬੇ ਸਾਲ ਦੇ ਬਜ਼ੁਰਗ ਔਰ ਇਹਨਾਂ ਦਾ ਪਿੰਡ ਦੇ ਵਿੱਚ ਪੂਰਾ ਨਾਂ ਹੈ, ਸਿਹਤਯਾਬ ਹੈ। TUNDILAT ਨੂੰ ਇਹਨਾਂ ਨੇ ਦੇਖਿਆ।
ਨੂੰ ਹੈ ਜਿਹੜਾ ਭੁੱਲਦੇ ਜਾਂਦੇ ਹਾਂ। ਜਿਹੜਾ ਸ਼ਬਦ ਤੁਸੀਂ TUNDILAT, TUNDILAT ਸ਼ਬਦ ਸੁਣਿਆ ਬਹੁਤ ਸੀ ਕਿ ਕਿਹੜਾ ਤੂੰ ਵੱਡੇ TUNDILAT ਦਾ ਮੁੰਡਾ ਏ, ਪਰ ਅੱਜ ਮੈਨੂੰ ਆਪਣੇ ਜਿਹੜੇ ਨੱਬੇ ਸਾਲ ਤੋਂ ਉੱਪਰ ਦੇ ਸਾਡੇ ਬਜ਼ੁਰਗ ਹੈ, ਸਾਡੀ ਇਹ ਮਾਣ ਹੈ, ਸ਼ਾਨ ਹੈ, ਅੱਜ ਇਹਨਾਂ ਤੋਂ ਪਤਾ ਲੱਗਿਆ ਕਿ ਅੱਜ
ਤੁਹਾਡੀ ਵੀ ਕੋਈ ਜਾਣਕਾਰੀ ਹੋਵੇ TUNDILAT ਬਾਰੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲੰਬੇ ਲੰਬੇ ਕਮੈਂਟ ਲਿਖ ਕੇ ਪੂਰਾ ਇਤਿਹਾਸ ਲਿਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰੇਕ ਪੰਜਾਬੀ ਤੱਕ, ਚਾਹੇ ਲਹਿੰਦੇ ਪੰਜਾਬ ਚਾਹੇ ਚੜ੍ਹਦੇ ਪੰਜਾਬ ਚਾਹੇ ਦੁਨੀਆ ਦੇ ਕਿਸੇ ਖਿੱਤੇ 'ਚ ਵੀ ਪੰਜਾਬੀ ਹੈ, ਉਹਨਾਂ ਨੂੰ TUNDILAT ਬਾਰੇ ਪਤਾ ਹੋਣਾ ਚਾਹੀਦਾ, ਨੈਕਸਟ ਜਨਰੇਸ਼ਨ ਨੂੰ ਵੀ ਪਤਾ ਹੋਣਾ ਚਾਹੀਦਾ। ਪਿੰਡ ਦੁੱਗਰੀ, ਜ਼ਿਲ੍ਹੇ ਰੋਪੜ ਦਾ ਖਾਸ ਪਿੰਡ, ਪੁਰਾਣਾ ਪਿੰਡ ਦੁੱਗਰੀ। ਸਰਦਾਰ ਸ਼ੇਰ ਸਿੰਘ ਜੀ ਸਾਡੇ ਨਾਲ ਬੈਠੇ ਹੈ। ਉਮਰ ਲਗਭਗ ਇਹਨਾਂ ਦੀ ਨੱਬੇ ਸਾਲ ਦੀ ਹੈ ਜੀ, ਔਰ ਲਾਇਲਪੁਰ ਪਾਕਿਸਤਾਨ ਤੋਂ ਦੁੱਗਰੀ ਤੱਕ ਦਾ ਸਫ਼ਰ ਇਹਨਾਂ ਦਾ ਕਿਸ ਤਰ੍ਹਾਂ ਦਾ ਰਿਹਾ, ਇਸ ਵਿਸ਼ੇ ਤੇ ਗੱਲ ਹੋਏਗੀ। ਉੱਨੀ ਸੌ ਸੰਤਾਲੀ ਦੀਆਂ ਕਹਾਣੀਆਂ ਦਰਜ ਕਰਦੇ ਸੀ ਵੀਡੀਓਜ਼ ਦੇ ਜ਼ਰੀਏ। ਸੁਣੋ ਪੂਰੀ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਕਿਰਪਾ ਮਾਲਕ ਦੀ, ਬਾਬੇ ਨਾਨਕ ਦੀ ਕਿਰਪਾ ਬਾਤ।
ਸਿਹਤ ਠੀਕ ਹੈ?
ਐਨ ਪਰਿਵਾਰ ਠੀਕ ਆ, ਸਿਹਤ ਠੀਕ ਆ।
ਸ- ਹਾਂਜੀ।
ਮੇਰੇ ਹਾਂ ਦੋ ਲੜਕੇ, ਇੱਕ ਲੜਕੀ, ਬਹੁਤ ਸਾਰੀ ਮੈਨੂੰ ਕੋਈ ਡੱਕ ਨਹੀਂ ਰਿਹਾ, ਸੇਵਾ ਕਰਦੇ ਆ।
ਹੂੰ
ਮੈਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਸਕਦਾ, ਜਿੱਥੇ ਮਰਜ਼ੀ ਜ- ਰਹਿ ਸਕਦਾ, ਕੋਈ ਮੈਨੂੰ ਅਜੇ ਰੋਕਦਾ ਨਹੀਂ।
ਹੂੰ
ਆਪਣੀ ਕਰਕੇ ਰੋਟੀ ਖਾਂਦਾ ਜੇ, ਬੜੀ ਸੁਖੀ ਆ ਮੈਂ। ਜੋ ਸਰਦਾ ਮੇਰੇ ਤੋਂ ਗੁਰਦੁਆਰਿਆਂ ਨੂੰ ਦਾਨ ਵੀ ਦਿੰਦਾ, ਲੱਖ ਲੱਖ ਰੁਪਈਆ ਵੀ ਦਿੱਤਾ।
ਜੀ।
ਅਹਿਮਦਪੁਰ ਇੱਕ ਲੱਖ ਨੌ ਹਜ਼ਾਰ ਦਿੱਤਾ। ਇੱਕ ਲੱਖ ਦੀ ਲੱਕੜੀ ਦਿੱਤੀ, ਪੰਤਾਲੀ ਰੁਪਈਏ, ਪੰਤਾਲੀ ਸੌ ਨੂੰ ਦੋ ਹਜ਼ਾਰ ਜਦ ਇੱਟ ਦਿੱਤੀ ਹੈ ਨਹੀਂ ਸੀ ਉੱਦਾਂ।
ਹੂੰ ਜੀ।
ਹਾਂ, ਮੇਰੇ ਪਰ ਮਾਲਕ ਦੀ ਬਹੁਤ ਦਇਆ।
ਜੋ ਤੁਸੀਂ ਜਿਹੜਾ ਹੈ ਗੁਰੂ ਘਰ ਦੇ ਲਈ ਵੀ ਪੂਰਾ ਪੂਰਾ ਗੁਰੂ ਘਰ ਦੀ ਪੂਰੀ ਸੇਵਾ ਕਰਦੇ ਤੁਸੀਂ।
ਹਾਂਜੀ, ਬਚਪਨ ਤੋਂ ਲਗਨੇ ਉੱਧਰ ਲੱਗੀ ਹੋਈ ਹੈ, ਪਾਕਿਸਤਾਨ ਤੋਂ ਛੋਟੇ ਤੋਂ ਲੈ ਕੇ।
ਹੂੰ। ਅੱਛਾ, ਹੁਣ ਪਾਕਿਸਤਾਨ ਦੀ ਗੱਲ ਕਰਨੀ ਆ ਆਪਾਂ ਨੇ। ਤੁਹਾਡਾ ਜਨਮ ਕਿੱਥੇ ਦਾ?
ਜਨਮ ਪਾਕਿਸਤਾਨ ਦਾ ਮੇਰਾ ਵੀ, ਮੇਰੇ ਬਾਪ ਦਾ ਵੀ ਪਾਕਿਸਤਾਨ ਦਾ।
ਪਿਤਾ ਜੀ ਦਾ ਨਾਮ ਦੱਸੋ।
ਮੇਰਾ ਜਿਹੜਾ ਬਾਬਾ ਦਾ,
ਨਹੀਂ, ਪਿਤਾ ਜੀ ਦਾ ਨਾਮ। ਆਪਣੇ ਪਿਤਾ ਜੀ ਦਾ ਨਾਮ ਦੱਸੋ।
ਮੇਰੇ ਪਿਤਾ ਜੀ ਦਾ ਨਾਮ ਮਾਧੋ ਸਿੰਘ ਆ।
ਦਾਦਾ ਜੀ ਦਾ ਨਾਮ, ਬਾਬੇ ਦਾ ਨਾਮ?
ਮਾਘੀ।
ਪੜਦਾਦੇ ਦਾ ਨਾਮ?
ਦਮੜੀ।
ਉਹ ਤੋਂ ਪਿੱਛੇ?
ਉਹਦੇ ਪਿੱਛੇ ਨਹੀਂ ਯਾਦ ਹੈ, ਪੜਦਾਦੇ ਤੱਕ ਆਦਾ।
ਅੱਛਾ।
ਹਾਂ
ਹੂੰ, ਪੜਦਾਦੇ ਤੱਕ ਨਾਂ ਯਾਦ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਦਮੜੀ ਦੱਸਿਆ ਉਹਨਾਂ ਦਾ ਨਾਮ ਤੁਸੀਂ। ਅੱਛਾ, ਪਿੰਡ ਦੀ ਕੋਈ ਉੱਥੇ ਪਿੰਡ ਕਿਹੜਾ ਦੱਸਿਆ ਤੁਸੀਂ ਆਪਣਾ?
ਹਾਂਜੀ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜ੍ਹਾਂਵਾਲਾ, ਚੱਕ ਨੰਬਰ ਇੱਕੀ।
ਹਾਂ, ਪਿੰਡ ਦਾ ਨਾਮ ਚੱਕ ਨੰਬਰ ਇੱਕੀ ਜੀ।
ਇੱਕੀ ਸੀ ਨੰਬਰ ਤੇ, ਜਿਹੜੀ ਚੱਕ ਕਹਿੰਦੇ ਤੇ, ਜਿਵੇਂ ਆਪਾਂ ਸੈਕਟਰ ਕਹਿੰਦੇ ਉੱਧਰ।
ਹਾਂ।
ਚੱਕ ਨੰਬਰ ਇੱਕੀ, ਇੱਧਰ ਅਠਾਈ ਦਾ, ਉੱਧਰ ਬਾਈ, ਤੇਈ, ਚੌਵੀ, ਇੱਕ ਲਾਈਨ ਜਾਂਦੀ ਸੀ।
ਅੱਛਾ।
ਹਾਂ, ਚਾਲੀ ਤੱਕ ਮੈਂ ਪਿੰਡ ਦੇਖੇ ਆ।
ਜਦ ਸੰਤਾਲੀ ਹੋਇਆ ਉਦੋਂ ਉਮਰ ਕਿੰਨੀ ਸੀ ਤੁਹਾਡੀ ਲਗਭਗ?
ਹਾਂਜੀ, ਲਗਭਗ ਤੇਰਾਂ ਸਾਲ ਦਾ ਮੈਂ, ਦਸ ਸਾਲ ਦਾ ਦਾਖਲ ਹੋਇਆ ਤਾ ਸਕੂਲ 'ਚ।
ਜੀ।
ਇੱਕ ਸਾਲ ਕੱਚੀ 'ਚ ਰਹਿੰਦੇ ਤੇ ਜਦ, ਇੱਕ ਸਾਲ ਪੱਕੀ 'ਚ, ਜਾਂ ਦੂਜੀ ਸਾਲ 'ਚ ਹੋਇਆ ਮੈਂ ਤੇਰਾਂ ਸਾਲ ਦਾ ਤਾਂ।
ਅੱਛਾ। ਹੂੰ। ਜੀ।
ਤੀਜੇ ਸਾਲ 'ਚ ਕੁਛ ਦਿਨ ਤੇਰ੍ਹਵੀਂ ਦੂਜੀ 'ਚ ਪੜ੍ਹਿਆ, ਸਕੂਲ ਬੰਦ ਹੋ ਗਏ। ਪਹਿਲਾਂ ਛੁੱਟੀਆਂ ਹੋ ਗਈਆਂ, ਸਕੂਲ ਬੰਦ ਹੋ ਗਏ।
ਅੱਛਾ।
ਦੂਸਰੀ ਜਮਾਤ 'ਚ ਥੋੜ੍ਹੇ ਦਿਨ ਗਿਆ ਮੈਂ, ਮਹੀਨਾ ਵੀਹ ਦਿਨ।
ਅੱਛਾ।
ਹਾਂ, ਤਿੰਨ ਮਾਸਟਰ ਸੀ ਸਾਡੇ ਸਕੂਲ 'ਚ।
ਹੂੰ। ਅੱਛਾ ਜੀ।
ਉਰਦੂ ਦੀ ਪੜ੍ਹਾਈ ਸੀ, ਉਰਦੂ ਦੀ ਪੜ੍ਹਾਈ ਸੀ। ਹਾਂਜੀ, ਜਿਹੜੀ ਪੰਜਾਬੀ ਕਹਿੰਦੇ ਤੇ ਨਾ ਜਦ, ਗੁਰਮੁਖੀ ਕਹਿੰਦੇ ਤੇ, ਜਦ ਇਹ ਗੁਰਦੁਆਰਿਆਂ 'ਚ ਭਾਈ ਜੀ ਪੜ੍ਹਾਉਂਦੇ ਤੇ ਬੱਚਿਆਂ ਨੂੰ, ਗ੍ਰੰਥੀ।
ਜੀ। ਹਾਂ। ਹਾਂਜੀ। ਹਾਂਜੀ। ਅੱਛਾ।
ਹਾਂ ਹਾਂਜੀ, ਸਕੂਲ ਨਹੀਂ ਤਾਂ ਪੰਜਾਬੀ।
ਹਾਂਜੀ ਹਾਂਜੀ।
ਜਿਹੜਾ tundilat ਦਾ ਉਹ ਭਗਤ ਸਿੰਘ ਦਾ ਆੜੀ ਤਾ।
ਜੀ।
ਜੁੱਤੀਦਾਰ ਤਾਂ ਉਹਦੇ ਘਰ ਪੜ੍ਹਦਾ ਤਾ।
ਹੂੰ।
ਭਗਤ ਸਿੰਘ ਸਾਡੇ ਪਿੰਡ 'ਚ ਤਿੰਨ ਗੇਲਾਂ ਆ ਲਿਆ, ਮੇਰੀ ਸੋਝੀ ਤੋਂ ਪਹਿਲਾਂ, ਮੈਂ ਨਹੀਂ ਦੇਖਿਆ।
ਅੱਛਾ।
ਮੇਰੇ ਜਨਮ ਤੋਂ ਪਹਿਲਾਂ ਭਗਤ ਸਿੰਘ ਆ ਲਿਆ, ਜਨਮੇ ਤੇ ਆਇਆ ਹੋਣਾ, ਛੋਟਾ ਹੋਣਾ।
ਹਾਂ।
ਭਗਤ ਸਿੰਘ tundilat ਦਾ ਜੁੱਤੀਦਾਰ ਤਾ, ਜਦ ਭਗੌੜਾ ਦਾ ਤਿੰਨ ਵਜੇ ਸਾਡੇ ਪਿੰਡ ਚ ਆ ਲਿਆ।
ਜੀ।
ਇੱਕੀ ਚੱਕ 'ਚ।
ਜੀ।
tundilat ਜਿੱਦਣ ਅੰਗਰੇਜ਼ ਮਾਰਿਆ ਉਹਦੇ ਗੈਲ ਤਾ।
ਅੱਛਾ।
ਲਾਹੌਰ ਦੇ ਚਾਰ ਚੌਂਕ ਤੇ,
ਹਾਂਜੀ।
ਉਸ ਜਿਹੜੇ ਚੌਂਕ 'ਚ ਮਾਰਿਆ ਉੱਥੇ ਚਾਰ ਰਸਤੇ ਤੇ, ਇੱਕ ਸਿੱਧਾ ਰਸਤਾ ਇੱਥੋਂ ਚੱਲ ਕੇ ਆਏ ਤਾਂ, ਇੱਕ ਇੱਥੋਂ ਚੱਲ ਕੇ ਆਏ ਤਾਂ ਇੱਥੇ ਚੌਂਕ ਦਾ, ਇੱਧਰ ਤੋਂ ਅੰਗਰੇਜ਼ ਨਿਕਲਦਾ ਤਾ ਬੱਕੀ ਲੈ ਕੇ ਦੋ ਘੋੜਿਆਂ ਦੀ।
ਜੀ। ਜੀ। ਹਾਂਜੀ। ਜੀ।
ਉੱਥੇ ਇਹਨਾਂ ਨੂੰ ਲਹਿਰ ਜਾਗੀ ਭਗਤ ਸਿੰਘ ਨੂੰ ਸਭ ਤੋਂ ਪਹਿਲਾਂ
ਜੀ।
ਵੀ ਸਾਡਾ ਹੀ ਦੇਸ਼ ਸਾਨੂੰ ਇਹ ਬੁਰੀ ਹਾਲਤ ਗੱਲ ਮਾਰਦਾ, ਵੀ ਇਹਨੂੰ ਮਾਰਨਾ।
ਹਾਂ।
ਉਹਨਾਂ ਚੋਂ ਪੰਜ ਸਿੱਖ ਖੜੇ ਹੋਏ, ਜਿਨ੍ਹਾਂ 'ਚ ਇੱਕ ਪਠਾਨ ਵੀ ਤਾ।
ਜੀ।
ਜਿਹੜਾ ਪਠਾਨ ਦਾ ਮੈਨੂੰ ਇੱਕ ਹਕੀਕਤ ਦਾ ਮੈਨੂੰ ਇਹ ਪਤਾ ਕਿ ਮੇਰਾ ਬਾਪ tundilat ਦਾ ਆੜੀ ਤਾ। ਜਿਹੜਾ tundilat ਦਾ ਸਰਦਾਰ ਤਾ, ਸਿੱਖ ਬੜਾ ਦੁਨੀਆ 'ਚ ਤਕੜਾ ਹੋਇਆ, ਸਭ ਤੋਂ ਤਕੜਾ ਤਾ।
ਅੱਛਾ।
ਫਿਰ ਇਹਨਾਂ ਨੇ ਸਲਾਹ ਬਣਾਈ ਵੀ ਅੰਗਰੇਜ਼ ਨੂੰ ਮਾਰੋ। ਉਹ ਤਿੰਨ ਇੱਕ ਚੌਂਕ 'ਚ ਖੜ੍ਹ ਗਏ, ਤਿੰਨ ਇੱਕ ਚੌਂਕ 'ਚ ਖੜ੍ਹ ਗਏ, ਤਿੰਨ ਇੱਕ ਚੌਂਕ 'ਚ ਖੜ੍ਹਾ।
ਜੀ।
ਜਿਹੜਾ ਚੌਂਕ 'ਚ ਆਉਂਦਾ ਤਾਂ ਉਹ ਨਿਕਲ ਕੇ ਉੱਥੇ ਇੱਕ ਜਨਾਨੀ ਖੜ੍ਹ ਗਈ, ਲੜਕੀ ਜਿਹੜੀ ਭਗਤ ਸਿੰਘ ਦੇ ਗੈਲ ਸੀ।
ਜੀ। ਹੂੰ।
ਉਹਨੇ ਦੋ ਰੁਮਾਲ ਲੈ ਲਏ, ਇੱਕ ਹਰਾ ਇੱਕ ਲਾਲ, ਵੀ ਜਿਹੜੇ ਪਾਸੇ ਮੈਂ ਹਰਾ ਦਿਖਾਉਂਗੀ ਉਹ ਨੱਠ ਕੇ ਕਾਲਜ 'ਚ ਵੜ ਜਾਓ ਤਾਂ ਕਿ ਨੌ ਦੇ ਨੌ ਨਾ ਮਰੇ, ਤਿੰਨ ਮਰੇ ਜਿੱਧਰ ਨੂੰ ਜਾਣਾ।
ਜੀ। ਹੂੰ। ਹਾਂ।
ਫਿਰ ਅੰਗਰੇਜ਼ ਭਗਤ ਸਿੰਘ ਵਾਲੇ ਰਸਤੇ ਨੂੰ ਗਿਆ ਤਾਂ ਭਗਤ ਸਿੰਘ ਨੂੰ ਉਹਨੇ ਹਰਾ ਰੁਮਾਲ ਦਿਖਾ ਕੇ ਨਾ ਲਾਲ ਰੁਮਾਲ ਰੱਖ ਕੇ ਉਹ ਵੀ ਕਾਲਜ ਨੂੰ ਨੱਠ ਲਈ ਚਲੀ ਗਈ।
ਜੀ।
ਉੱਥੇ ਭਗਤ ਸਿੰਘ ਨੇ ਮਾਰਿਆ ਅੰਗਰੇਜ਼।
ਹੂੰ।
ਇਹ ਮੈਨੂੰ ਪੂਰੀ ਹਕੀਕਤ ਦਾ ਪਤਾ ਕਿ ਭਗਤ ਸਿੰਘ ਨੇ ਮਾਰਿਆ।
ਜੀ।
ਹਾਂਜੀ, ਮੇਰੇ ਬਾਪ ਨੂੰ ਪੂਰਾ ਪਤਾ ਤਾ।
ਹੂੰ।
ਮੇਰੇ ਬਾਪ ਨੇ ਭਗਤ ਸਿੰਘ ਦੇ ਦਰਸ਼ਨ ਵੀ ਕਰੇ ਹੋਏ ਆ।
ਅੱਛਾ।
ਹਾਂ, ਕਿਉਂਕਿ ਜਦ ਉਹਦਾ tundilat ਆੜੀ ਤਾਂ ਮੇਰਾ ਬਾਪ ਵੀ ਉਹਦਾ ਆੜੀ ਤਾ।
ਅੱਛਾ।
ਹਾਂਜੀ
ਤੁਹਾਡੇ ਪਿਤਾ ਜੀ ਦੱਸਦੇ ਸੀਗੇ ਕਿ ਭਗਤ ਸਿੰਘ ਦੇ ਦਰਸ਼ਨ ਕੀਤੇ ਹੋਏ ਉਹਨਾਂ ਨੇ।
ਹਾਂਜੀ ਹੀ ਹਾਂ ਹਾਂਜੀ ਹਾਂਜੀ।
ਹਾਂ।
ਉਹ ਫਿਰ ਉਸ ਤੋਂ ਬਾਅਦ ਭਗਤ ਸਿੰਘ ਨੇ ਮਾਰਿਆ। ਫਿਰ tundilat ਰਾਤ ਨੂੰ ਘੋੜਿਆਂ ਤੇ ਜਾ ਕੇ, ਤਿੰਨ ਘੋੜੀਆਂ ਤੀਆਂ ਉਹਦੇ ਕੋਲ, ਵਧੀਆ ਹਾਈਬ੍ਰਿਡ ਜਿਹਨਾਂ ਨੂੰ ਕਹਿੰਦੇ ਬੜੇ ਕੰਨਾਂ ਵਾਲੀਆਂ, ਜ਼ਿਆਦਾ ਕਰਕੇ ਸਿੰਧੀ ਦੇ ਬੜੇ ਕੰਨਾਂ ਵਾਲੀਆਂ ਘੋੜੀਆਂ ਤੀਆਂ।
ਜੀ। ਹਾਂ। ਜੀ।
ਉਹ ਘੋੜੀਆਂ ਪਰ ਰਾਤ ਨੂੰ ਚੜ੍ਹ ਕੇ ਚਾਰ ਚਾਰ ਪਿੰਡਾਂ ਦੇ ਲੰਬੜਦਾਰਾਂ ਕੋਲ, ਜੈਲਦਾਰਾਂ ਕੋਲ ਠਾਉਂਦੇ ਤੇ ਵੀ ਜੇ ਕਿਸੇ ਕੋਲ ਸਾਡੀ ਚੁਗਲੀ ਕਰਤੀ ਤੇਰਾ ਕੋੜਮਾ ਮਾਰ ਦੂੰਗੇ।
ਹੂੰ।
ਭਗਤ ਸਿੰਘ ਪਰ ਕੋਈ ਹਿੰਦੁਸਤਾਨ ਵਾਲੇ ਨੇ ਚੁਗਲੀ ਨਹੀਂ ਕਰੀ ਕਿ ਜਿਹੜੇ ਨੇ ਇੱਥੇ ਪਟਿਆਲਾ, ਨਾਭਾ, ਸੰਗਰੂਰ ਵਿੱਚ ਸਰਦਾਰ ਬੈਠੇ, ਇਹਨਾਂ ਨੂੰ ਬਿਠਾਲ ਕੇ ਕਹਿੰਦਾ ਤਾ ਵੀ ਵੋਟ ਬਿੱਲਿਆਂ ਨੂੰ ਨਾ ਪਾ ਦਿਓ, ਮਾਰ ਦੂੰਗੇ ਤੁਸੀਂ, ਸਾਡਾ ਟਾਈਮ ਆ ਗਿਆ।
ਹਾਂ।
ਭਗਤ ਸਿੰਘ ਨੇ ਲੋਕ ਜਾਣੀ tundilat ਨੇ ਲੋਕ ਜਗਾਏ ਆ ਬਹੁਤ।
ਜੀ।
ਉਹਦਾ ਨਾਂ ਨਹੀਂ ਕਰਿਆ ਹਿੰਦੁਸਤਾਨ 'ਚ ਲੋਕਾਂ ਨੇ, ਮਿਨਿਸਟਰ ਇਹਨਾਂ ਨੇ, ਗਾਂਧੀ ਰਾਂ ਨੇ, ਕਿਉਂਕਿ ਉਹਨੇ ਕੈਦ ਨਹੀਂ ਕੱਟੀ ਕਿਸੇ ਦਿਨ।
ਹੂੰ। ਜੀ। ਹਾਂ।
ਉਹਨੇ ਮਾੜੇ ਉਹਦੇ ਕੋਈ ਫੜ ਕੇ ਨਹੀਂ ਲੈ ਗਿਆ ਪੁਲਿਸ ਵਾਲਾ, ਉਹ ਡਰਦਾ ਹੀ ਸੀ ਦੁਨੀਆ ਸਭ ਤੇ।
ਜੀ। ਹੂੰ।
ਤਾਂ ਕਰਕੇ tundilat ਦਾ ਨਾਂ ਨਹੀਂ ਆਇਆ ਦੁਨੀਆ 'ਚ। tundilat Bhagat Singh ਦੇ ਗੱਲ ਸੂਰਮਾ ਆਦਮੀ ਤਾਂ।
ਹੂੰ। ਵਾਹ ਜੀ ਵਾਹ।
ਇਹਦਾ ਇਹਦਾ ਪਾਕਿਸਤਾਨ ਨੂੰ ਆਜ਼ਾਦ ਹੋਣ ਦੀ ਆਜ਼ਾਦ ਤਾ। ਮੇਰੇ ਦੇਖਣੇ ਵਿੱਚ ਵਿਚਾਰ ਦੇ ਅੰਦਰ ਭਗਤ ਸਿੰਘ ਬਹੁਤ ਬੜਾ ਸੂਰਮਾ ਹੋਇਆ, ਦੁਨੀਆ 'ਚ ਕੋਈ ਨਹੀਂ ਹੋਇਆ ਜਿਹਨੇ। ਮੈਂ ਪਾਕਿਸਤਾਨ 'ਚ ਪੰਜਾ ਸਾਹਿਬ ਜਾ ਕੇ ਆਇਆ, ਚਾਰ ਸਾਲ ਹੋ ਗਏ ਅੱਜ।
ਜੀ।
ਉੱਥੇ ਵੀਹ ਮੀਲ ਪਰੇ ਪਾਕਿਸਤਾਨ ਦਾ ਬਾਰਡਰ ਆ।
ਜੀ।
ਉੱਥੇ ਤੇ ਲੈ ਕੇ ਕਲਕੱਤਾ, ਬੰਬਈ, ਕਸ਼ਮੀਰ, ਕਿੱਡਾ ਦੇਸ਼ ਕੱਲੇ ਭਗਤ ਸਿੰਘ ਨੇ ਬੀਜ ਬੀਜਿਆ ਕੇ ਆਜ਼ਾਦ ਕਰਿਆ।
ਹਾਂ।
ਉਹਦਾ ਦੇਵਤਿਆਂ ਤੋਂ ਵੀ ਦੇਵਤਾ ਕਹਿੰਦਾ, ਯੋਧਿਆਂ ਤੋਂ ਯੋਧਾ ਕਹਿੰਦਾ, ਦੇਸ਼ ਦਾ ਰਾਖਾ ਐਡਾ ਕੋਈ ਨਹੀਂ ਹੋਇਆ ਜਿਹਨੇ ਇੰਨੀ ਕੁਰਬਾਨੀਆਂ ਦਿੱਤੀਆਂ।
ਦੇਸ਼ ਆਜ਼ਾਦ ਕਰਾਤਾ ਭਗਤ ਸਿੰਘ ਹਰਾਂ ਨੇ।
ਹੈ ਜੀ, ਹਾਂ, ਦੇਸ਼ ਆਜ਼ਾਦ ਕਰ, ਹਾਂ ਜੀ, ਦੇਸ਼ ਆਜ਼ਾਦ ਕਰ।
ਦੇਸ਼ ਆਜ਼ਾਦ ਕਰਾਤਾ। ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ?
ਹੁਣ ਦੇਸ਼ ਮੇਰਾ ਖਿਆਲ ਪੰਜਾਬ 'ਚ ਤਾਂ ਕੋਈ ਮਾੜਾ ਨਹੀਂ ਬੰਦਾ, ਸਭ ਦੇਸ਼ ਦੇ ਰਾਖੇ ਆ।
ਅੱਛਾ।
ਜਿਹੜੇ ਬਾਹਰ ਦੇ ਲੋਕ ਆ ਉਹ ਗਦਾਰ ਆ। ਮੁਸਲਮਾਨ ਵੀ ਗਦਾਰ ਨਹੀਂ ਦੇਖਿਆ ਅੱਜ ਤੱਕ ਪਾਕਿਸਤਾਨ ਦਾ। ਆਪਣੇ ਇੰਡੀਆ ਦਾ ਮੁਸਲਮਾਨ ਆ ਜਿਹੜੇ ਅੱਜ ਤੱਕ ਉਹ ਵੀ ਗਦਾਰਬਾਰੀ ਨਹੀਂ ਕਰਦੇ, ਕਿਉਂ ਸਾਨੂੰ ਇੱਥੋਂ ਮਲੇਰਕੋਟਲੇ ਦਾ ਸਬੂਤ ਹੁੰਦਾ, ਦੇਸ਼ ਦੇ ਰਾਖੇ ਆ।
ਹਾਂ। ਜੀ।
ਜੇ ਮੁਸਲਮਾਨ ਕੋਈ ਗਲਤ ਕੰਮ ਕਰਦੇ, ਇਹ ਜਵਾਬ ਦਿੰਦੇ ਉਹਨਾਂ ਨੂੰ, ਵਧੀਆ ਤਰੀਕੇ ਨਾਲ ਬੋਲਦੇ ਵਧੀਆ। ਜਿਹੜੇ ਪਾਕਿਸਤਾਨ ਦੇ ਮੁਸਲਮਾਨ ਆ ਇੰਡੀਆ 'ਚ ਉਹ ਵੀ ਠੀਕ ਆ, ਇਸ ਟਾਈਮ ਦਾ ਠੀਕ ਨਜ਼ਰ ਆਉਂਦੇ ਆ। ਜਦ ਮੈਂ ਪਾਕਿਸਤਾਨ ਗਿਆ ਨਾ ਨਨਕਾਣੇ ਸਾਹਿਬ ਨੂੰ ਉੱਥੇ ਚਾਰ ਸਾਲ ਪਹਿਲਾਂ, ਮੈਨੂੰ ਕਹਿਣ ਲੱਗੇ ਕਿਆ ਹਾਲ ਆ?
ਜੀ।
ਮੈਂ ਕਿਹਾ ਤੁਹਾਡੇ ਕੋਲੋਂ ਅਰਬਾਂ ਖਰਬਾਂ ਖੋ ਜਿਹੜੇ ਇੰਡੀਆ 'ਚ ਮੁਸਲਮਾਨ ਆ ਕਾਮਯਾਬ ਆ।
ਹਾਂ।
ਕਿਸ ਤਰ੍ਹਾਂ? ਮੈਂ ਕਿਹਾ ਰਾਸ਼ਟਰਪਤੀ ਮੁਸਲਮਾਨ ਬਣਿਆ, ਐਮ ਪੀ ਮੁਸਲਮਾਨ, ਐਮ ਐਲ ਏ ਮੁਸਲਮਾਨ, ਜੱਜ ਮੁਸਲਮਾਨ, ਐਸ ਪੀ ਮੁਸਲਮਾਨ, ਬੜੇ ਦੇ ਬੜੇ ਮਿਨਿਸਟਰ ਮੁਸਲਮਾਨ।
ਜੀ। ਹਾਂ।
ਕੋਈ ਜਾਤ ਦਾ ਸਵਾਲ ਨਹੀਂ ਸਾਡੇ ਵੀ ਹਿੰਦੂ ਆ ਕਿ ਮੁਸਲਮਾਨ ਆ। ਜਿਹੋ ਜਿਹਾ ਕੋਈ ਪੜ੍ਹਦਾ ਉਹੋ ਜਿਹੀ ਨੌਕਰੀ ਉਹਨੂੰ ਮਿਲਦੀ ਆ।
ਹਾਂ।
ਇਹ ਪਾਕਿਸਤਾਨ ਦੇ ਫੌਜੀਆਂ ਨਾਲ ਗੱਲ ਹੋਈ ਸੀ ਮੇਰੀ, ਜਿਹੜੇ ਸਾਡੇ ਪਹਿਰੇਦਾਰ ਖੜੇ ਦੇ ਕਰਤਾਰਪੁਰ ਲੋਧੀ।
ਅੱਛਾ।
ਭਾਰਤ ਦੇ ਇੰਨੇ ਰਾਖੇ, ਇੰਨੇ ਵਧੀਆ, ਫੌਜ 'ਚ ਮੁਸਲਮਾਨ, ਰਾਸ਼ਟਰਪਤੀ ਮੁਸਲਮਾਨ, ਐਮ ਐਲ ਏ, ਐਮ ਪੀ ਮੁਸਲਮਾਨ, ਕੋਈ ਫਰਕ ਨਹੀਂ ਸਾਡੇ ਹੁਣ
ਹਿੰਦੂ, ਸਿੱਖ, ਮੁਸਲਮਾਨ ਸਭ ਬਰਾਬਰ ਹੈ ਸਾਡੇ ਦੇਸ਼ 'ਚ।
ਹੈ ਜੀ,
ਹਿੰਦੂ, ਮੁਸਲਮਾਨ, ਸਿੱਖ ਸਭ ਬਰਾਬਰ ਹੈ।
ਬਰਾਬਰ ਆ। ਕੋਈ ਹਿੰਦੁਸਤਾਨ 'ਚ ਗਰੀਬ ਅਮੀਰ ਬਰਾਬਰ ਆ, ਕੋਈ ਵਿਚਾਰ ਨਹੀਂ। ਜਿਹੋ ਜਿਹਾ ਕੋਈ ਪੜ੍ਹਦਾ, ਜਿਹੋ ਜਿਹੀ ਰੋਟੀ ਕੰਮ ਕਰਦਾ, ਉਹੋ ਜਿਹੀ ਰੋਟੀ ਖਾਂਦਾ।
ਹੂੰ।
ਮੈਂ ਵਿਚਾਰ ਕਰੇ ਉਹਨਾਂ ਗੱਲ,
ਹਾਂ।
ਚਾਹੇ ਅਨਪੜ੍ਹ ਆਦਮੀ ਖਬਰੇ ਗਲਤ ਕਿਹਾ, ਵਿਚਾਰ ਮੈਂ ਵਧੀਆ ਕਰਕੇ ਆਪਣੇ ਵੱਲੋਂ।
ਤੁਸੀਂ ਆਪਣੀ ਗੱਲ ਦਿਲ ਦੀ ਦੱਸਤੀ।
ਹਾਂ
ਆਪ ਚ ਕਹਿੰਦੇ ਆ ਕਿਹੜਾ ਤੂੰ tundilat ਦਾ ਲੱਗਦਾ, tundilat ਦਾ ਮੁੰਡਾ ਤੂੰ, ਕਹਿੰਦੇ ਨਾ ਆਪਾਂ ਪੰਜਾਬ ਚ tundilat ਕੌਣ ਸੀ?
ਹਾਂ, tundilat ਸਰਦਾਰ ਤਾ, ਜਗੀਰਦਾਰ ਤਾ, ਅਮੀਰ ਤਾ ਬਹੁਤ ਉਸ ਟਾਈਮ।
ਜੀ।
ਉਹਨੇ ਆਪਣੀ ਪੌਣੇ ਤਿੰਨ ਮਰਬੇ ਪਾਕਿਸਤਾਨ ਤੇ ਉਹਦੇ ਕੋਲ ਪੱਚੀ ਕਿੱਲੇ ਦਾ ਮਰਬਾ ਹੁੰਦਾ, ਉਹ ਆਪਣੇ ਭਤੀਜਿਆਂ ਨੂੰ ਦੇ ਦਿੱਤਾ, ਸੰਭਾਲਤਾ, ਭਾਈ ਨੂੰ ਸੰਭਾਲਤਾ।
ਜੀ। ਹਾਂ।
ਉਹਦਾ ਸਿਰਫ ਇਸੀ ਜ਼ਿੰਦਗੀ ਸਾਰੀ ਆਜ਼ਾਦੀ ਪਰੇ ਲਾਈ ਆ।
ਭਗਤ ਸਿੰਘ ਦੇ ਨਾਲ।
ਭਗਤ ਸਿੰਘ ਦੇ ਗੱਲ ਤਾਂ ਉਨਾ ਹੀ ਚਿਰ ਰਿਹਾ ਜਿੰਨਾ ਚਿਰ ਮਾਰਿਆ ਨਹੀਂ। ਜਦ ਅੰਗਰੇਜ਼ ਮਾਰਤਾ, ਭਗਤ ਸਿੰਘ ਤੇ ਅਲੱਗ ਹੋ ਗਿਆ।
ਹਾਂ।
ਭਗਤ ਸਿੰਘ ਲੁਕਦਾ ਤਾ, ਮਾਰਦਾ ਤਾ, ਛੱਪਦਾ ਤਾ, ਭਗਤ ਸਿੰਘ ਨੂੰ ਲੁਕਾਉਂਦਾ ਵੀ ਤਾ, ਜਾਣੀ ਉਹ ਇਕੱਲਾ ਛੋ ਨਹੀਂ ਦਿੱਤਾ ਕਿ ਮੈਂ ਭਗਤ ਸਿੰਘ ਦੇ ਗੈਲ ਦਾ।
ਉਹ ਲੋਕਾਂ ਨੂੰ ਦੱਸਦਾ ਤਾਂ ਜਾ ਕੇ, ਜਿਹੜੇ ਪਿੰਡਾਂ ਦੇ ਲੰਬੜਦਾਰ ਜੈਲਦਾਰ ਹੁੰਦੇ ਤੇ ਪਿੰਡਾਂ 'ਚ, ਉਹਨਾਂ ਨੂੰ ਠਾਲਦਾ ਤਾਂ ਰਾਤ ਦੇ ਬਾਰਾਂ ਵਜੇ ਉਹ tundilat, ਜਿਨ੍ਹਾਂ ਦੇ ਗੈਲ ਮੇਰਾ ਬਾਪ ਵੀ ਹੁੰਦਾ ਤਾ।
ਜੀ, tundilat। ਹਾਂ ਜੀ
ਅੰਬਾਲੇ ਦੇ ਅੱਗੇ ਇੱਕ ਛਾਉਣੀ ਆ, ਸਟੇਸ਼ਨ ਆ, ਛੋਟਾ ਜਿਹਾ ਛਾਉਣੀ ਤੇ ਅੱਗੇ, ਉੱਥੇ ਉਹਦੇ ਇੱਕ ਜ਼ਮੀਨ ਲਾਟ ਆ, ਆਪਣੇ ਭਤੀਜਿਆਂ ਨੂੰ ਦੇ ਗਿਆ ਤਾ।
ਜੀ
ਜਿਹੜੀ ਧੜੋ ਮਰਸਾਲੀ 'ਚ ਵੀ ਉਹਨੇ ਜ਼ਮੀਨ ਤੀ, ਜਗੀਰ ਤੀ, ਮੁਰੱਬਿਆਂ ਦੇ ਹਿਸਾਬ।
ਜੀ ਹੂੰ
ਭਗਤ ਸਿੰਘ ਦੇ ਵਕ ਰਾਜੇ ਰਣਜੀਤ ਸਿੰਘ ਦੇ ਵਕਤ ਦੀਆਂ ਜਗੀਰਾਂ ਮਿਲੀਆਂ ਹੋਈਆਂ ਉਹਨਾਂ ਨੂੰ।
ਹਾਂ, ਦੇਖੋ ਜੀ, ਬਹੁਤ ਲੋਕਾਂ ਨੂੰ ਪਤਾ ਨਹੀਂ ਹੋਵੇਗਾ ਕਿ tundilat, ਕਹਾਵਤ ਵੀ ਹੈ ਕਿ tundilat ਦਾ ਨਹੀਂ ਲੱਗਦਾ ਤੂੰ ਕੁਛ।
tundilat ਨੂੰ ਅਸੀਂ ਤਾਇਆ ਕਹਿੰਦੇ ਤੇ, ਸਾਡੇ ਬਾਪ ਦਾ ਬਹੁਤਾ ਪ੍ਰੇਮੀ ਤਾਂ ਦੁਨੀਆ 'ਚ।
ਅੱਛਾ,
ਸਾਡਾ ਬਾਪ ਵੀ ਕਾਬਲ ਤਾ, ਚਾਹੇ ਅਨਪੜ੍ਹ ਤਾ, ਚਾਹੇ ਸਾਡੀ ਵੋਟ ਵੀ ਨਹੀਂ ਸੀ ਉਸ ਟਾਈਮ, ਮਰੱਬੇ ਵਾਲੀ ਦੀ ਵੋਟ ਤੀ, ਜਿਹਦਾ ਮਰੱਬੇ ਵਾਲੀ ਦੀ ਵੋਟ, ਜਦ ਜਿਹਦੇ ਕੋਲ ਲੱਖ ਰੁਪਏ ਤੋਂ ਉੱਪਰ ਆਉ ਬਾਣੀਆਂ ਸੇਠ ਦੀ ਕਿਸੇ ਦੀ ਵੋਟਾਂ ਗਿਣਤੀ ਦੀਆਂ ਤੀਆਂ।
ਹਾਂ, ਅੱਛਾ ਅੱਛਾ, ਵੋਟ ਮਰੱਬੇ ਵਾਲੇ ਦੀ ਹੁੰਦੀ ਸੀ। ਹਾਂ, tundilat ਦੇਖਿਆ ਤੁਸੀਂ?
ਬਿਲਕੁਲ ਸੰਤਾਲੀ ਤੇ ਪੰਦਰਾਂ ਸਾਲ ਬਾਅਦ ਮਰਿਆ। ਸਾਡੇ ਇੱਥੇ ਘਰ ਆਉਂਦਾ ਤਾ ਮੇਰੇ ਬਾਪ ਕੋਲ, ਬਿਲਕੁਲ ਦੇਖਿਆ ਕਿ ਹਾਂ ਤਾਇਆ ਕਹਿੰਦੇ ਤੇ ਬੜੀ ਬਹੁਤ ਪ੍ਰੇਮ ਗੱਲ ਕਰ ਦੇਖਿਆ।
ਐਨ ਦੇਖਿਆ?
ਸਾਢੇ ਅੱਠ ਅੱਠ ਦਿਨ ਰਿਹਾ ਘਰ ਮੇਰੇ ਬਾਪ ਦੀ ਆੜੀ ਕਰਕੇ।
ਲਓ ਜੀ, ਇਹ ਦੇਖੋ ਜੀ, ਸਰਦਾਰ ਸ਼ੇਰ ਸਿੰਘ ਜੀ ਨੇ tundilat ਨੂੰ ਦੇਖਿਆ ਹੋਇਆ ਹੈ ਔਰ ਇਹਨਾਂ ਦੇ ਘਰ ਵੀ ਰਹਿੰਦੇ ਰਹੇ ਨੇ ਜੀ। ਆਜ਼ਾਦੀ ਦੀ ਮੂਵਮੈਂਟ ਦੇ ਸਮੇਂ tundilat ਬਹੁਤ ਵੱਡਾ ਨਾਂ ਸੀਗਾ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ tundilat ਜਿਹੜੇ ਹੈ, ਇਹਨਾਂ ਦੇ ਉੱਤੇ ਮੁਹਾਵਰੇ ਕਹਾਵਤਾਂ ਹੁਣ ਵੀ ਬਣੀਆਂ ਹੋਈਆਂ ਤੇ ਕਈ ਵਾਰੀ ਲੋਕ ਪੰਜਾਬੀ ਆਪਸ 'ਚ ਗੱਲ ਕਰਦੇ ਆ ਕਿ ਤੂੰ tundilat ਦਾ ਮੁੰਡਾ ਨਹੀਂ ਲੱਗਦਾ ਕੀ, ਐਦਾਂ ਦੀਆਂ ਗੱਲਾਂ ਹੁੰਦੀਆਂ ਜੀ। ਇਹ ਸ਼ਖਸੀਅਤ ਹੈ ਜਿਹੜੀ ਇਹ ਗੱਲ ਕਰ ਰਹੇ tundilat ਦੀ ਜੀ। ਆਜ਼ਾਦੀ ਦੀ ਲੜਾਈ ਦੇ ਵਿੱਚ ਉਹਨਾਂ ਦਾ ਅਹਿਮ ਰੋਲ ਸੀ ਲੋਕਾਂ ਨੂੰ ਜਗਾਉਣ ਦੇ ਲਈ, ਲੋਕਾਂ ਨੂੰ ਜਾਗਰਿਤ ਕਰਨ ਦੇ ਲਈ, ਲੋਕਾਂ ਨੂੰ ਜਿਹੜਾ ਹੈ ਉਹ ਪ੍ਰਚਾਰ ਕਰਦੇ ਸੀ ਆਜ਼ਾਦੀ ਦਾ। ਇਹ ਸੰਘਰਸ਼ ਕੀਤਾ ਜੀ tundilat ਨੇ। ਔਰ ਇਹ ਗੱਲ ਕਰ ਰਹੇ tundilat ਦੀ। ਜੇਕਰ ਤੁਹਾਡੀ ਕੋਈ ਜਾਣਕਾਰੀ ਹੈ tundilat ਦੇ ਬਾਰੇ ਤਾਂ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ 'ਚ ਲਿਖਿਓ। ਇਹ ਜਿਹੜੇ ਉਹ ਹੀਰੇ ਨੇ, ਇਹ ਉਹ ਜਿਹੜੇ ਹੀਰੋ ਨੇ, ਉਹ ਵਿਅਕਤੀ ਨੇ, ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦਾ ਇਤਿਹਾਸ ਦੇ ਪੰਨਿਆਂ ਦੇ ਵਿੱਚ ਨਾ ਕੋਈ ਕਿਤਾਬ ਨਹੀਂ ਲਿਖੀ ਗਈ, ਕੋਈ ਗ੍ਰੰਥ ਨਹੀਂ ਲਿਖਿਆ ਗਿਆ, ਕੋਈ ਗੱਲਾਂ ਨਹੀਂ ਹੋਈਆਂ, ਕਿਸੇ ਕਿਉਂ ਨਹੀਂ ਹੋਈਆਂ ਇਸ ਦੇ ਉੱਤੇ ਵੀ ਬੜੀ ਚਰਚਾ ਹੋ ਸਕਦੀ ਹੈ। ਪਰ ਪੰਜਾਬ ਦਾ ਹੀਰੋ tundilat ਜਿਸ ਦੀ ਗੱਲ ਕਰ ਰਹੇ ਹੈ ਸਰਦਾਰ ਸ਼ੇਰ ਸਿੰਘ, ਨੱਬੇ ਸਾਲਾ, ਪਿੰਡ ਦੁੱਗਰੀ ਦੇ ਵਿੱਚ ਬੈਠੇ ਹੈ। ਰੋਪੜ ਜ਼ਿਲ੍ਹੇ ਦਾ ਬਹੁਤ ਪੁਰਾਣਾ ਇਤਿਹਾਸਕ ਪਿੰਡ ਹੈਗਾ ਔਰ ਇਹ ਇੰਨਾ ਪੁਰਾਣਾ ਪਿੰਡ ਹੈਗਾ ਜਿਹੜੇ ਕਿ ਇਸ ਪਿੰਡ ਦੇ ਵਸਨੀਕ ਹੈ ਲਹਿੰਦੇ ਪੰਜਾਬ 'ਚ ਵੀ, ਚੜ੍ਹਦੇ ਪੰਜਾਬ 'ਚ ਵੀ, ਕੈਨੇਡਾ ਦੇ ਵਿੱਚ ਵੀ, ਅਮਰੀਕਾ 'ਚ ਵੀ, ਦੁਨੀਆ ਦੇ ਹਰੇਕ ਖਿੱਤੇ ਦੇ ਵਿੱਚ ਬੈਠੇ ਹੈ। ਔਰ ਇਹ ਸਾਡੇ ਬਜ਼ੁਰਗ ਸਾਡੇ ਨਾਲ ਹੈ। ਨੱਬੇ ਸਾਲ ਦੀ ਉਮਰ ਹੈ ਸਰਦਾਰ ਸ਼ੇਰ ਸਿੰਘ ਜੀ ਦੀ। ਸਾਰਾ ਦਿਨ ਸਾਈਕਲ ਚਲਾਉਂਦੇ ਹੈ ਔਰ ਖੇਤੀ ਵੀ ਕਰਦੇ ਹੈ, ਲੱਕੜ ਦਾ ਵਪਾਰ ਵੀ ਕਰਦੇ ਹੈ। ਆਪਣੀ ਆਮਦਨ ਦਾ ਦਸ ਪ੍ਰਤੀਸ਼ਤ ਅ- ਅਕਸਰ ਅਸੀਂ ਕਹਿੰਦੇ ਹਾਂ ਕਿ ਦਸਵੰਧ ਕੱਢਦੇ ਹੈ, ਪਰ ਇਹ ਸ਼ਖਸੀਅਤ ਉਹ ਹੈ, ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਕਿ ਦਸਵੰਧ ਨਹੀਂ, ਇਹ ਸਾਰੀ ਦੀ ਸਾਰੀ ਆਮਦਨ ਜਿਹੜੀ ਹੈ ਇਹ ਗੁਰੂ ਘਰ ਦੇ ਲਈ ਲਗਾ ਦਿੰਦੇ ਹੈ।
ਔਰ ਚੁੱਪ ਚਪੀਤੇ ਲਗਾਉਂਦੇ, ਕਿਸੇ ਨੂੰ ਕਹਿੰਦੇ ਨਹੀਂ, ਪਰ ਸਾਡਾ ਜਿਹੜਾ ਹੈ ਫਰਜ਼ ਬਣਦਾ ਕਿ ਅਜਿਹੇ ਹੀਰਿਆਂ ਨੂੰ ਸਾਹਮਣੇ ਰੱਖਣਾ। ਦੇਖੋ, ਨੱਬੇ ਸਾਲ ਦੇ ਬਜ਼ੁਰਗ ਔਰ ਇਹਨਾਂ ਦਾ ਪਿੰਡ ਦੇ ਵਿੱਚ ਪੂਰਾ ਨਾਂ ਹੈ, ਸਿਹਤਯਾਬ ਹੈ, tundilat ਨੂੰ ਇਹਨਾਂ ਨੇ ਦੇਖਿਆ ਹੋਇਆ ਤੇ ਇਹ ਗੱਲਾਂ ਬਾਤਾਂ ਹੋ ਰਹੀ ਹੈ। ਵੀਡੀਓ ਇਹਨਾਂ ਨੇ ਕਈ ਹੈ ਲਗਾਤਾਰ ਸੋਸ਼ਲ ਮੀਡੀਆ ਤੇ, ਸਾਡੇ ਚੈਨਲ ਤੇ ਛੋਟੇ ਛੋਟੇ ਕਲਿੱਪਸ ਵੀ ਚੱਲਦੇ ਰਹਿਣਗੇ, ਚਾਰ ਚਾਰ ਛੇ ਛੇ ਮਿੰਟ ਦੇ ਵੀਡੀਓਜ਼ ਵੀ ਅਸੀਂ ਚਲਾਵਾਂਗੇ, ਵੱਡੀ ਇੰਟਰਵਿਊ ਵੀ ਕਰਾਂਗੇ। ਜੜ੍ਹਾਂ ਵਾਲੇ ਤੋਂ ਆਏ ਹੈ, ਦੁੱਗਰੀ ਚ ਕਿੱਦਾਂ ਪਹੁੰਚੇ, ਇਹਦੇ ਉੱਤੇ ਵੀ ਇੰਟਰਵਿਊ ਹੋਏਗੀ। ਪਿੰਡ ਦੀ ਮਸੀਤ ਜਿਹੜੀ ਦੁੱਗਰੀ ਪਿੰਡ ਦੀ, ਉਹਦੇ ਬਾਰੇ ਵੀ ਗੱਲ ਹੋਏਗੀ। ਔਰ ਪਿੰਡ ਦੇ ਵਿੱਚ ਮੁਸਲਮਾਨ ਭਾਈਚਾਰੇ ਦਾ ਵਸੇਬ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਉਹਦੇ ਵਾਸਤੇ ਅਸੀਂ ਅਲੱਗ ਵੱਖਰੀ ਇੰਟਰਵਿਊ ਕਰ ਦਿੱਤੀ ਹੈ, ਰਿਕਾਰਡ ਕਰ ਦਿੱਤੀ ਹੈ, ਉਹ ਵੀ ਤੁਸੀਂ ਦੇਖ ਸਕਦੇ ਆ। ਵੀਡੀਓਜ਼ ਲਗਾਤਾਰ ਦੇਖਦੇ ਰਹਿਣਾ। ਇਹ ਗੱਲ ਹੈ ਜੀ, ਇਹਨਾਂ ਬਜ਼ੁਰਗਾਂ ਦੇ ਨਾਲ ਗੱਲ ਕਰਕੇ ਜਿਹੜਾ ਹੈ ਸਾਨੂੰ ਬਹੁਤ ਚੰਗਾ ਲੱਗਿਆ। ਸੁਣਦੇ ਰਹੋ ਗੱਲ। tundilat ਕਿੱਦਾਂ ਦਾ ਸੀ ਮੜੰਗਾ ਉਹਨਾਂ ਦਾ?
ਮੜੰਗਾ ਜਿੱਕਣ ਬਾਬੇ ਦੀਪ ਸਿੰਘ ਦੀ ਫੋਟੋ ਆ।
ਅੱਛਾ।
ਬਿਲਕੁਲ ਇਹੀ ਤਾਂ ਭਾਰਾ ਜਵਾਨ ਤਾਂ, ਦਾੜਾ ਬੜਾ ਤਾਂ, ਲੰਬਾ ਨਹੀਂ ਤਾਂ ਹੈ।
ਹਾਂ,
ਲੰਬਾ ਤਾਂ ਸਿਰਫ ਸਾਢੇ ਪੰਜ ਪੌਣੇ ਛੇ ਫੁੱਟ, ਪੰਜ ਫੁੱਟ ਪੰਜ ਸੱਤ ਅੱਠ ਇੰਚੀ ਤਾਂ।
ਪਰ ਜਿਗਰਾ ਤਗੜਾ ਸੀ।
ਜਿਗਰੇ ਦਾ ਕਿਆ ਤਾਂ ਜਿੱਦਣ ਅਸੀਂ ਪਾਕਿਸਤਾਨ ਤੋਂ ਗਏ ਆ, ਉਹ ਪਿੰਡ ਦੇ ਲੋਕਾਂ ਅੱਗੇ ਨਹੀਂ ਰਿਹਾ, ਉਹ ਪਿੰਡਾਂ 'ਚ ਇਕੱਲਾ ਹੀ ਘੁੰਮਦਾ ਰਿਹਾ।
ਹਾਂ, ਅੱਛਾ।
ਤਿੰਨੇ ਘੋੜੀਆਂ ਲੈ ਕੇ ਇਕੱਲਾ ਹੀ ਘੁੰਮਦਾ ਰਿਹਾ ਵੀ ਫਲਾਣੇ ਥਾਂ ਇਕੱਠੇ ਹੋਣਾ, ਫਲਾਣੇ ਥਾਂ ਇਕੱਠੇ ਹੋ ਕੇ ਤੁਰਨਾ। ਪੰਦਰਾਂ ਸੋਲਾਂ ਪਿੰਡ ਇਕੱਠੇ ਹੋ ਗਏ, ਫਿਰ ਇੱਕ ਜਗ੍ਹਾ ਚਲੇ ਗਿਆ, ਉੱਥੇ ਇਕੱਠੇ ਹੋ ਗਏ।
ਹਾਂ,
ਗਾਹਾਂ ਉਹਨੂੰ ਫੌਜ ਨੇ ਘੇਰ ਲਿਆ ਪਾਕਿਸਤਾਨ ਦੇ ਲੋਕਾਂ ਨੇ।
ਜੀ।
ਉਹ ਦੌੜਦਾ ਘੋੜੇ ਨਾਲੋਂ ਜ਼ਿਆਦਾ ਤਾ।
ਅੱਛਾ।
ਹਾਂ, ਘੋੜੀ ਛੱਡ ਕੇ ਘੋੜੇ ਤੋਂ ਜ਼ਿਆਦਾ ਦੌੜਦਾ ਤਾਂ ਦੁਨੀਆ 'ਚ, ਇੰਡੀਆ 'ਚ ਉਸ ਟਾਈਮ ਮਸ਼ਹੂਰ ਦੌੜਦਾ। ਭਗਤ ਸਿੰਘ ਤੋਂ ਇਹਦੇ ਪਹਿਲਾਂ ਹੋਇਆ ਮਿਲਖਾ ਸਿੰਘ ਦੇ ਦੌੜਨੇ ਵਾਲਾ, ਉਹ ਦੁਨੀਆ 'ਚ ਸਭ ਤੋਂ ਜ਼ਿਆਦਾ ਦੌੜਿਆ ਤਾਂ ਉਹਨੇ, tundilat ਨੇ।
ਹਾਂ, tundilat ਨੇ। ਹਾਂ
ਤਾਂ ਫਿਰ ਉਹ ਘੋੜੀਆਂ ਛੱਡਤੀਆਂ, ਨੱਠ ਲਿਆ। ਗਾਹਾਂ ਫਿਰ ਕੋਈ ਗੱਡੀ ਮਿਲ ਗਈ ਜਿਹੜੀ ਕੋਈ ਅਮੀਰ ਆਦਮੀਆਂ ਵਾਸਤੇ ਦੇਸ਼ ਛੱਡਣ ਆਈ ਸੀ, ਉਹ ਨੱਠ ਕੇ ਜਾ ਕੇ ਜਨਾਨੀਆਂ ਦੇ ਡੱਬੇ ਵਿੱਚ ਚੜ੍ਹ ਗਿਆ, ਘੋੜੀਆਂ ਛੱਡਤੀਆਂ।
ਜੀ।
ਘੋੜੀਆਂ ਨੇ ਜਿੱਥੇ ਰਾਤ ਕੱਟੀ ਸੀ ਉੱਥੇ ਚਲੇ ਗਈਆਂ,
ਹੂੰ
ਉੱਥੇ ਘੋੜੀਆਂ ਚਲੇ ਗਈਆਂ।
ਜੀ।
ਉਹ ਘੋੜੀਆਂ ਲੈ ਕੇ ਆ ਗਏ। ਉਹਦੇ ਸਾਨੂੰ ਉਹ ਘੋੜੀਆਂ ਮਿਲੀਆਂ ਫਿਰੋਜ਼ਪੁਰ ਆ ਕੇ, ਬੱਲੋ ਦੀ ਜਦ ਫਿਰੋਜ਼ਪੁਰ ਦਾ ਹੈਡ ਟੱਪੇ, ਬਾਰਡਰ ਟੱਪੇ ਨਾ ਅਸੀਂ ਇੰਡੀਆ ਨੂੰ, ਉਹ ਹੈਡ ਜਿਹੜਾ ਫਿਰੋਜ਼ਪੁਰ ਦਾ ਉਹ ਇੰਡੀਆ 'ਚ ਆ ਉਸ ਟਾਈਮ।
ਜੀ। ਜੀ।
ਹੁਣ ਤਾਂ ਪਤਾ ਨਹੀਂ ਕਿੱਥੇ ਹੱਦ, ਯਾਨੀ ਇੰਡੀਆ 'ਚ ਹੈਡ ਫਿਰੋਜ਼ਪੁਰ ਦਾ ਹੈਡ ਇੰਡੀਆ 'ਚ, ਦੇਸ਼ 'ਚ ਆਪਣੇ 'ਚ ਇੰਡੀਆ 'ਚ।
ਜੀ।
ਉੱਥੇ ਘੋੜੀਆਂ ਪਛਾਣ ਲਿਆ ਬਈ ਸਾਡਾ ਸਰਦਾਰ ਕਿੱਥੇ ਗਿਆ। ਉਹ ਕਹਿੰਦੇ ਵੀ ਸਾਡੇ ਕੋਲ ਰਾਤ ਕੱਟੀ ਸੀ, ਚਲੇ ਗਿਆ, ਤੜਕੇ ਨੂੰ ਸਾਡੇ ਕੋਲ ਘੋੜੀਆਂ ਗਈ, ਪਤਾ ਨਹੀਂ ਜਿਉਂਦਾ ਕਿ ਮਾਰਦਾ, ਕਿੱਥੇ ਹੈ ਕਿੱਥੇ ਨਹੀਂ।
ਹੂੰ
ਉਹਨਾਂ ਨੇ ਘੋੜੀਆਂ ਉਹਨਾਂ ਨੂੰ ਸੰਭਾਲਤੀਆਂ ਤਿੰਨੇ।
ਹਾਂ
ਜਦ ਇੱਧਰ ਆਏ ਤਾਂ ਘੋੜੀਆਂ ਤੇ ਪਹਿਲਾਂ ਉਹ ਆ ਕੇ ਮਿਲ ਗਿਆ ਬਈ ਆ ਗਏ ਤੁਸੀਂ। ਉਹਨੇ ਦੱਸੀ ਹਕੀਕਤ ਵੀ ਮੈਂ ਰੇਲ ਗੱਡੀ 'ਚ ਆ ਗਿਆ, ਜਿਹੜੀ ਕੋਈ ਅਮੀਰਾਂ ਦੀ ਡੱਬਾ ਦਾ ਗੱਡੀ 'ਚ ਉਹਦੇ 'ਚ ਬਹਿ ਗਿਆ, ਛੱਡ ਕੇ ਆਏ ਤੇ।
ਹਾਂ ਹਾਂਜੀ।
ਹਾਂ, ਪਹਿਲਾਂ ਆ ਗਿਆ।
ਵਾਹ ਜੀ ਵਾਹ, ਤੁਸੀਂ ਤਾਂ ਪੂਰੀ ਅੱਜ ਕਹਾਣੀ ਦੱਸਤੀ tundilat ਦੀ, ਨਜ਼ਾਰਾ ਆ ਗਿਆ। ਇਹ ਤਾਂ ਬਹੁਤ ਵਧੀਆ ਗੱਲ ਹੈ।
ਹਾਂ ਹਾਂ, ਸਭ ਤੋਂ ਪਹਿਲਾਂ ਆ ਗਿਆ। ਉਹਦਾ ਹੌਸਲਾ ਐਡਾ ਤਾਂ ਉਹਨੂੰ ਮੌਤ ਦਾ ਡਰ ਨਹੀਂ ਤਾਂ।
ਅੱਛਾ,
ਲੱਖਾਂ ਆਦਮੀ ਚ ਜ਼ਿਆਦਾ ਦਾ ਲੱਖਾਂ ਹੀ ਡਰਦੇ ਤੇ ਉਹਤੇ।
tundilat ਤੋਂ।
ਹਾਂਜੀ,
ਹਾਂ, ਨਾਂ ਚੱਲਦਾ ਸੀਗਾ।
ਲੇਕਿਨ ਮੈਂ ਕੁਛ ਬੋਲ ਉਹਦੇ ਮੇਰੇ ਯਾਦ ਆ, ਮੇਰੇ ਯਾਦ ਆ, ਜੇ ਕੋਈ ਕਿਸੇ ਕੇ ਲੜਾਈ ਝਗੜਾ ਹੋ ਜਵੇ, ਮਰਨ ਤੱਕ ਜਾਵੇ, ਜਿਹੜਾ ਆਦਮੀ ਦੂਏ ਦਾ ਸਹਾਰਾ ਤੱਕਦਾ ਜਾਂ ਆਪ ਲੜ ਜਾਂਦਾ, ਉਹ ਆਦਮੀ ਨਹੀਂ ਲੜ ਹੈ।
ਬੋਲੋ। ਹਾਂ, ਅੱਛਾ,
ਉਹ ਨਾ ਆਪ ਤਾਂ ਲੜਦੀ ਆ, ਨਾ ਲੜ ਸਕਦੀ ਆ, ਕੁਛ ਨਹੀਂ ਕਰਦੀ।
ਹੂੰ,
ਲੱਖਾਂ ਆਦਮੀ ਖੜਾ ਹੋਵੇ, ਇੱਕ ਆਦਮੀ ਹੌਸਲੇ ਕਰ ਜਾਵੇ ਵੀ ਮੈਂ ਮਾਰ ਦੂੰਗਾ ਤੁਹਾਨੂੰ ਜਾਂ ਮਰ ਜੂੰਗਾ, ਵੀ ਮੈਂ ਮਰਨ ਵਾਸਤੇ ਆਇਆ, ਲੱਖਾਂ ਹੀ ਆਦਮੀ ਨੱਠ ਜਾਂਦਾ ਵੀ ਕਿਹਨੇ ਖੂਨ ਗਲ ਪਾਉਣਾ।
ਹਾਂ, ਇਹ tundilat ਨੇ ਕਹੀ ਗੱਲ।
ਇਹ tundilat ਦਾ ਗੁਰ ਮੇਰੇ ਕੋਲ ਆ, ਮੇਰੀ ਜ਼ਿੰਦਗੀ ਸਫਲ ਹੋ ਗਿਆ।
ਹਾਂ
ਮਨ ਮੌਤ ਤੋਂ ਨਹੀਂ ਡਰਨਾ, ਆਪ ਤੈਨੂੰ ਨਹੀਂ ਕਹਿਣਾ, ਲੇਕਿਨ ਇਕੱਲੇ ਨੇ ਜਾਣਾ। ਮੈਂ ਗਿਆ ਤਾਂ ਕਦੀ ਨਹੀਂ, ਇੱਕਣੇ ਮੇਰੀ ਭਾਈ ਰਹੀ ਜ਼ਿੰਦਗੀ 'ਚ ਵਧੀਆ ਸਾਥ ਰਿਹਾ, ਪਰ ਜਾਣੀ ਮਨ ਮਨ 'ਚ ਹੌਸਲਾ ਤਾ ਵੀ ਕਿਸੇ ਨੂੰ ਆਪ ਨਾ ਲਓ ਜੇ ਮਰਨ ਜਾਣਾ ਜਬ ਹੈ ਜੀ।
ਹਾਂ, ਇਹ ਸੁਣੀ ਹੋਈ ਗੱਲ ਤੁਸੀਂ ਉਹਨਾਂ ਦੇ ਮੁੱਖ ਤੋਂ ਸੁਣੀ ਹੋਈ ਗੱਲ ਤੁਸੀਂ ਇਹ।
ਹਾਂ ਹਾਂ, ਜ਼ਿੰਦਗੀ ਨਿਭਾਤੀ, ਲੜਿਆ ਕਦੀ ਕਿਸੇ ਗੱਲ ਨਹੀਂ, ਕੋਈ ਗਾਲ ਨਹੀਂ ਕੱਢੀ ਕਿਸੇ ਕੋਲ, ਕੁਛ ਨਹੀਂ ਹੋਇਆ, ਜਾਣੀ ਹੌਸਲਾ ਮੇਰਾ ਰਿਹਾ।
ਲਓ ਜੀ, ਦੁੱਗਰੀ ਦੇ ਵਲੌਗ ਦੇ ਫੈਸਿਲਿਟੇਟਰ ਸ਼੍ਰੀ ਅਮਰ ਜੀ, ਔਰ ਇਹਨਾਂ ਦੇ ਕਰਕੇ ਸਾਰਾ ਵਲੌਗ ਸੰਭਵ ਹੋਇਆ। ਇਹਨਾਂ ਦੀ ਪੂਰੀ ਇੱਛਾ ਸੀਗੀ ਕਿ ਦੁੱਗਰੀ ਦੇ ਵਲੌਗਸ ਬਣਾਓ। ਕੀ ਕਹਿੰਦੇ ਜੀ ਤੁਸੀਂ? ਅੱਜ ਬਾਪੂ ਜੀ ਨਾਲ ਗੱਲਾਂ ਹੋਈਆਂ, ਤੁਸੀਂ ਵੀ ਇਹ ਗੱਲ ਸੁਣੀ ਹੈ tundilat ਦੀ, ਤੁਹਾਡਾ ਕੀ ਕਹਿਣਾ ਜੀ?
ਹਾਂ, ਟੁੰਡੀ ਮੈਂ ਜੀ ਪਹਿਲਾਂ ਤਾਂ ਤੁਹਾਡਾ ਬੱਲੇ ਬੱਲੇ ਫਿਲਮ ਦਾ ਇਹਨਾਂ ਦਾ ਬਹੁਤ ਬਹੁਤ ਧੰਨ ਕਰ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਇਤਿਹਾਸ ਨੂੰ, ਮੇਰੇ ਪਿੰਡ ਨੂੰ, ਮੇਰੇ ਬਜ਼ੁਰਗਾਂ ਨੂੰ ਆਪਣੇ ਵੀਡੀਓ ਔਰ ਇੰਨੀ ਅਣਥੱਕ ਮਿਹਨਤ ਕਰਨ ਦੇ ਬਾਵਜੂਦ ਤੁਸੀਂ ਰਿਕਾਰਡ ਕੀਤਾ ਹੈ। ਮੇਰੇ ਪਿੰਡ 'ਚ ਆਉਣ ਤੇ ਤੁਹਾਨੂੰ ਚੋਪੜਾ ਜੀ, ਤੇਜਿੰਦਰ ਚੋਪੜਾ ਜੀ, ਬਹੁਤ ਬਹੁਤ ਜੀ ਆਇਆਂ। ਅਸੀਂ ਅਕਸਰ ਤੁਹਾਡੀਆਂ ਫਿਲਮਾਂ ਦੇਖਦੇ ਹਾਂ। ਇਤਿਹਾਸ ਨੂੰ ਹੈ ਜਿਹੜਾ ਭੁੱਲਦੇ ਜਾਂਦੇ ਹਾਂ। ਜਿਹੜਾ ਸ਼ਬਦ ਤੁਸੀਂ tundilat, tundilat ਸ਼ਬਦ ਸੁਣਿਆ ਬਹੁਤ ਸੀ ਕਿ ਕਿਹੜਾ ਤੂੰ ਵੱਡੇ tundilat ਦਾ ਮੁੰਡਾ ਏ। ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਕਸਰ ਤੁਹਾਡੀਆਂ ਜਿਹੜੀਆਂ ਇਹ ਫਿਲਮਾਂ, ਬਲੌਗ ਹੈ, ਮੈਂ ਹਰ ਇੱਕ ਮੈਂ ਪੇਸ਼ੇ ਵਜੋਂ ਇੱਕ ਪੱਤਰਕਾਰ ਵੀ ਆ। ਪੁਰਾਣਾ ਪੱਤਰਕਾਰ ਹੋਣ ਦੇ ਨਾਲ ਮੇਰੀ ਦਿਲੀ ਇੱਛਾ ਸੀ ਕਿ ਤੇਜਿੰਦਰ ਚੋਪੜਾ ਜੀ ਦੀ ਟੀਮ ਮੇਰੇ ਪਿੰਡ ਆਵੇ। ਸੋ ਬਹੁਤ ਮਿਹਨਤ ਹੈ ਕਿ ਤੁਸੀਂ ਇੱਕ ਇੱਕ ਕਤਰਾ ਇਕੱਤਰ ਕਰਕੇ ਉਸ ਇਤਿਹਾਸ ਨੂੰ ਜੋੜ ਰਹੇ ਹੋ, ਪਿੰਡਾਂ ਦੇ ਵਿੱਚ ਜਾ ਰਹੇ ਹੋ। ਮੇਰੇ ਕੋਲ ਸ਼ਬਦ ਨਹੀਂ ਹੈ, ਜਦੋਂ ਕਿ ਮੈਂ ਆਪ ਲਿਖਦਾ ਕਰਦਾ, ਪਰ ਅੱਜ ਮੇਰੀ ਵੀ ਜ਼ੁਬਾਨ ਹੈ ਜਿਹੜੀ ਥਥਲਾ ਰਹੀ ਹੈ, ਜੋ ਤੁਸੀਂ ਮੈਨੂੰ ਤੁਹਾਡੇ ਜ਼ਰੀਏ ਇਹਨਾਂ ਦੇ ਬਜ਼ੁਰਗਾਂ ਦੇ ਕੋਲੋਂ ਮਿਲਿਆ। ਧੰਨਵਾਦ ਤੁਹਾਡਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰੇਕ ਪੰਜਾਬੀ ਤੱਕ, ਚਾਹੇ ਲਹਿੰਦੇ ਪੰਜਾਬ ਚਾਹੇ ਚੜ੍ਹਦੇ ਪੰਜਾਬ ਚਾਹੇ ਦੁਨੀਆ ਦੇ ਕਿਸੇ ਖਿੱਤੇ 'ਚ ਵੀ ਪੰਜਾਬੀ ਹੈ, ਉਹਨਾਂ ਨੂੰ tundilat ਬਾਰੇ ਪਤਾ ਹੋਣਾ ਚਾਹੀਦਾ, ਨੈਕਸਟ ਜਨਰੇਸ਼ਨ ਨੂੰ ਵੀ ਪਤਾ ਹੋਣਾ ਚਾਹੀਦਾ। ਸ਼ਰਮਾ ਜੀ, ਮੈਂ ਗੁਜ਼ਾਰਿਸ਼ ਕਰਾਂਗਾ ਕਿ ਬੀਇੰਗ ਪੱਤਰਕਾਰ ਤੁਸੀਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ tundilat ਨੂੰ ਲਿਆ ਦਿਓ ਤੇ ਸਰਦਾਰ ਸ਼ੇਰ ਸਿੰਘ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਇਹਨਾਂ ਤੋਂ ਹੋਰ ਜਾਣਕਾਰੀ ਲੈ ਕੇ ਇਹ ਸੁਰਖੀਆਂ ਦੇ ਵਿੱਚ ਆਉਣਾ ਚਾਹੀਦਾ।
ਮੈਂ ਇਤਿਹਾਸ ਨੂੰ ਬਹੁਤ ਵਾਚਦਾ। ਮੈਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕਹਿਣਾ ਹੈ ਵੀ ਜਿਨ੍ਹਾਂ ਬਈ ਇਤਿਹਾਸ ਨੂੰ ਜਾਣੂ ਕਰਵਾਉਣ ਦੇ ਲਈ ਇਤਿਹਾਸ ਨੂੰ ਪੜ੍ਹੋ, ਵਾਚੋ। ਪਰ ਚੋਪੜਾ ਜੀ, ਤੁਹਾਡੀ ਮੈਂ ਪਿਛਲੇ ਛੇ ਸੱਤ ਸਾਲ ਤੋਂ ਦੇਖ ਰਿਹਾ, ਬੜੀ ਮਿਹਨਤ, ਤੁਸੀਂ ਜੰਗਲਾਂ ਦੇ ਵਿੱਚ ਜਾ ਰਹੇ ਹੋ, ਕੱਲੇ ਕੱਲੇ ਘਰਾਂ ਤੱਕ ਜਾ ਰਹੇ ਹੋ। ਇੰਨਾ ਇਤਿਹਾਸ, ਤੁਸੀਂ ਇਤਿਹਾਸ ਦੇ ਟੀਚਰ ਵੀ, ਤੁਹਾਡਾ ਇੱਕ ਆਪਣਾ ਨਾਮ ਵੀ ਹੈ। ਦੇਖੋ ਕਿੱਡੀ ਤੁਹਾਡੀ ਉਹ ਸਕੂਲ ਨੂੰ ਤੁਸੀਂ ਟਾਈਮ ਦੇ ਰਹੇ ਹੋ, ਪਬਲਿਕ ਨੂੰ ਤੁਸੀਂ ਟਾਈਮ ਦੇ ਰਹੇ ਹੋ। ਮੈਂ ਕਹਿੰਦਾ ਵੀ ਧੰਨ ਦੇ ਜਿਹੜੇ ਤੁਸੀਂ ਇੰਨੀ ਅਣਥੱਕ ਮਿਹਨਤ ਕਰਕੇ ਇੱਥੇ ਤੱਕ। ਦੇਖੋ, ਸਾਡਾ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਅਸੀਂ ਅੱਜ ਜਿਹੜੇ ਹੈ ਮਾਂ ਬੋਲੀ, ਮੈਨੂੰ ਕਹਿਣ 'ਚ ਗੱਲ ਕੋਈ ਗੁਰੇਜ਼ ਨਹੀਂ ਆਏਗੀ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਇਹਨਾਂ ਦੇ ਜਿਹੜੀ ਪੰਜਾਬੀ ਬੋਲੀ ਜ਼ੁਬਾਨ ਰਹਿ ਗਈ ਹੈ ਲਿਖਣੀ। ਔਰ ਮੈਂ ਤੁਹਾਨੂੰ ਇਹ ਦ- ਕਹਿ ਸਕਦਾ ਕਿ ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਉਣਾਨਵੇਂ ਜ਼ੀਰੋ ਇਕਿਆਸੀ।
ਜੀ।
ਜਦੋਂ ਮੈਨੂੰ ਉਣਾਨਵੇਂ ਦੱਸਣਾ ਪੈਂਦਾ ਏ ਤਾਂ ਉਹਨੂੰ ਕਹਿੰਦੇ ਨੇ ਵੀ ਉਣਾਨਵੇਂ ਕਿੰਨੇ, ਫਿਰ ਮੈਨੂੰ ਕਹਿਣਾ ਪੈਂਦਾ ਨੇ ਉਣਾਨਵੇਂ ਉਣਾਨਵੇਂ।
ਹਾਂ ਜੀ।
ਪਰ ਮੈਂ ਹੁਣ ਅੱਜ ਮੇਰੀ ਵੀ ਆਪਣੀ, ਮੈਂ ਇੰਨਾ ਪੁਰਾਣਾ ਪੱਤਰਕਾਰ ਹੋਣ ਦੇ ਬਾਵਜੂਦ ਇਹ TUNDILAT ਸ਼ਬਦ ਤੋਂ ਇੰਨਾ ਪ੍ਰਭਾਵਿਤ ਹੋ ਗਿਆ ਕਿ ਮੇਰੇ ਕੋਲ ਜਿਹੜੇ ਉਹ ਪੰਜਾਬੀ ਦੇ ਖਜ਼ਾਨੇ ਸ਼ਬਦ, ਪੁਰਾਣੇ ਸ਼ਬਦ ਹੈ, ਮੈਂ ਵੀ ਅੱਜ ਨਰਵਸ ਜਿਹਾ ਹੋ ਗਿਆ ਕਿ ਮੇਰੇ ਕੋਲ ਬੋਲਣ ਦਾ ਉਹ ਨਹੀਂ ਹੈ ਕਿ ਜੋ ਬਜ਼ੁਰਗਾਂ ਨੇ ਮੈਨੂੰ TUNDILAT ਬਾਰੇ ਉਹ ਮਾਧਿਅਮ ਜਰੀਆ ਤੁਸੀਂ ਬਣਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਚੋਪੜਾ ਜੀ, ਤੁਹਾਡਾ ਬਹੁਤ ਬਹੁਤ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਾਹ। ਆ ਜਿਹੜੀ TUNDILAT ਦੀ ਗੱਲ ਕਹੀ ਨਾ ਜੀ ਤੁਸੀਂ, ਇਹ ਪੂਰੀ ਦੁਨੀਆ ਨੇ ਸੁਣ ਲਈ ਅੱਜ ਪੰਜਾਬੀਆਂ ਨੇ।
ਹਾਂਜੀ, TUNDILAT ਦੀ ਔਲਾਦ ਅੰਬਾਲੇ ਜਦ ਅੰਬਾਲਾ ਹੀ ਜ਼ਿਲ੍ਹਾ ਤਾ ਸਾਰਾ, ਸੰਤਾਲੀ 'ਤੇ ਆਇਆ ਅੰਬਾਲਾ ਜ਼ਿਲ੍ਹਾ ਤਾ।
ਜੀ। ਹੂੰ।
ਉਹਨਾਂ ਨੂੰ ਜ਼ਮੀਨ ਅੰਬਾਲੇ ਤੋਂ ਪਰੇ ਪੈ ਗਈ। ਜੇ ਦੱਸਣਾ ਹੋਵੇ, ਉਹਦੇ ਔਲਾਦ ਨੂੰ ਖੁਸ਼ੀ ਹੋਵੇ ਵੀ ਸਾਡਾ ਕੋਈ ਬਾਪ ਦਾੜੀ ਦੱਸ ਰਿਹਾ।
ਹਾਂ ਹਾਂ, ਸੁਣੂਗੇ ਉਹ।
ਹਾਂ, ਉਹ ਅੰਬਾਲੇ ਦੇ ਅੱਗੇ ਇੱਕ ਛਾਉਣੀ ਆ, ਛ- ਛਾਉਣੀ ਬਾਲੇ 'ਚ ਛਾਉਣੀ 'ਤੇ ਇੱਕ ਟੇਸਣੀ ਅੱਗੇ, ਉੱਥੇ ਉਹਨਾਂ ਦੀ ਜ਼ਮੀਨ ਆ।
ਹੂੰ ਜੀ।
ਮੇਰਾ ਬਾਪ ਜਾਇਆ ਕਰਦਾ ਤਾ ਉਹਦੇ ਕੋਲ। ਉਹ ਉਰੇ ਆ ਉਹਨਾਂ ਦਾ TUNDILAT, ਮੇਰਾ ਬਾਪ ਮਾਧੋ ਸਿੰਘ ਉਹਦੇ ਕੋਲ ਜਾਇਆ ਕਰਦਾ ਤਾ।
ਅੱਛਾ, ਲਓ ਜੀ,
ਉਹਦੇ ਭਤੀਜੇ ਤੋਂ ਮੇਰੇ ਹਾਣੀ ਤੇ ਖਬਰੇ ਮਰ ਗਏ, ਖਬਰੇ ਹੈਗੇ।
ਨਾਂ ਦੱਸੋ।
ਨਾਂ ਨਹੀਂ ਭੁੱਲ ਗਿਆ, ਨਾਂ ਭੁੱਲ ਗਿਆ।
ਨਾਂ ਭੁੱਲ ਗਏ। ਪਹੁੰਚ ਜਾਣਾ ਵੀਡੀਓ, ਦੁਨੀਆ ਗੋਲ ਹੈ, ਇਹ ਸਭ ਥਾਂ ਤੇ ਪਹੁੰਚ ਜਾਣਾ ਵੀਡੀਓ, ਸਾਰੇ ਪੰਜਾਬੀਆਂ ਨੇ ਸ਼ੇਅਰ ਕਰ ਦੇਣਾ ਇਹ।
TUNDILAT ਦੇ ਮੁਕਾਬਲੇ ਕੋਈ ਸੂਰਮਾ ਪੈਦਾ ਨਹੀਂ ਹੋਇਆ। ਇੱਕ ਸਮੇਂ ਦੀ ਗੱਲ ਆ, TUNDILAT ਨੇ ਦੱਸੀ, ਇਹ ਦੋ ਜਣੇ ਕਿਸੇ ਸਰਦਾਰਾਂ ਦੇ ਘਰ ਚਲੇ ਗਏ ਵੀ ਘਰ- ਉਹਨਾਂ ਦੇ ਘਰ ਉਹ ਵਲਾਇਤ 'ਚ ਗਏ ਹੋਏ ਤੇ ਉਹ ਪੈਸੇ ਵੀ ਸਰਦਾਰਾਂ ਤੋਂ ਲੈਂਦੇ ਤੇ ਜਿਹੜਾ ਖਰਚਾ ਤਾਂ ਕਰਦੇ ਤੇ ਖਰਚਾ ਕਰਦੇ ਤੇ ਉਹ ਸਰਦਾਰਾਂ ਤੋਂ ਡਾਕਾ ਕਹਿ ਲਾ, ਕੁਛ ਕਹਿ ਲਾ, ਲੈਂਦੇ ਤੇ ਵੀ ਸਾਨੂੰ ਅਮੀਰਾਂ ਤੋਂ, ਜਿਹੜੇ ਬਹੁਤ ਬੜੇ ਜ਼ਗੀਰਦਾਰ ਤੇ।
ਹਾਂ। ਹੂੰ ਜੀ। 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 ਹੂੰ ਅਮੀਰਾਂ ਤੋਂ। ਹੂੰ ਜੀ।
ਜਦੋਂ ਪੈਸੇ ਲੈਂਦੇ ਤੇ ਉਹ ਸਰਦਾਰਨੀ ਔਰ ਸਰਦਾਰਨੀ ਦੀ ਕੁੜੀ ਘਰ ਤੇ, ਉਹ ਜਿਹੜਾ ਮੁਸਲਮਾਨ ਪਠਾਨ ਤਾ, ਉਹਨੇ ਸਰਦਾਰਨੀ ਦੀ ਕੁੜੀ ਨੂੰ ਹੱਥ ਲਾਤਾ।
ਜੀ। ਹੂੰ ਅੱਛਾ।
ਜੰਗਲ 'ਚ ਲਿਜਾ ਕੇ ਉਹ ਪਠਾਨ ਮਾਰਿਆ ਤਾ ਆਪ TUNDILAT ਨੇ ਵੀ ਤੈਂ ਇੱਕ ਸਿੱਖ ਕੌਮ ਦੀ ਲੜਕੀ ਨੂੰ ਮੁਸਲਮਾਨ ਹੁੰਦਿਆਂ ਹੱਥ ਲਾਤਾ, ਆਪਣੇ ਐਡੇ ਬੜੇ ਯਾਰ ਨੂੰ ਮਾਰਤਾ, ਜਾਣੀ ਐਡਾ ਬੜਾ ਧਰਮੀ ਤਾ ਉਹ, ਇੱਕ ਲੇਖੇ ਦਾ ਜਤੀ ਤਾ।
TUNDILAT ਨੇ। ਹੂੰ
Balle Balle film ਦੇ ਦਰਸ਼ਕਾਂ, ਸਰੋਤਿਆਂ, ਦੇਸ਼ ਵਿਦੇਸ਼ 'ਚ ਬੈਠੇ ਸਾਰੇ ਹੀ ਸਰੋਤੇ ਦਰਸ਼ਕਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਦੇਖੋ ਮੇਰਾ ਵੀਰੋ। ਇਹ ਜਿਹੜੇ ਇਹਨਾਂ ਦੇ ਪ੍ਰੋਡਿਊਸਰ ਨੇ ਤਜਿੰਦਰ ਚੋਪੜਾ ਜੀ, ਇੱਕ ਇਤਿਹਾਸ ਦੇ ਅਧਿਆਪਕ ਵੀ ਨੇ, ਬੜੀ ਅਣਥੱਕ ਮਿਹਨਤ ਕਰਕੇ ਲੋਕਾਂ ਤੱਕ ਪਹੁੰਚ ਕੇ ਇਕੱਤਰ ਇੱਕ ਇੱਕ ਤਿਣਕਾ ਜਾਣਕਾਰੀ ਇਕੱਠੀ ਕਰਕੇ ਸਾਨੂੰ ਸਾਡੇ ਇਤਿਹਾਸ ਨਾਲ ਜੋੜ ਰਹੇ ਹੈ, ਬਜ਼ੁਰਗਾਂ ਨੂੰ ਮਿਲਾ ਰਹੇ ਆ, ਉਹਨਾਂ ਟਾਈਮਾਂ ਦੇ ਸੰਸਕਾਰਾਂ ਨੂੰ ਮਿਲਾ ਰਹੇ ਆ, ਦੇਸ਼ ਨੂੰ ਆਜ਼ਾਦ ਆਜ਼ਾਦ ਕਿਵੇਂ ਕਰਾਇਆ ਹੈ, ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਭਰਾਵਾਂ ਨੂੰ ਆਪਸ ਦੇ ਵਿੱਚ ਪਰਿਵਾਰਾਂ ਨੂੰ ਮਿਲਾ ਰਹੇ ਆ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਦੇਖਿਆ ਜਾਵੇ ਤੇ ਸਬਸਕ੍ਰਾਈਬ ਕੀਤਾ ਜਾਵੇ। ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ ਜੀ, ਤੁਸੀਂ ਸਾਡਾ ਕੰਮ ਬੜਾ ਆਸਾਨ ਕਰ ਦਿੱਤਾ ਜੀ।
ਨਹੀਂ, ਦੇਖੋ ਮੇਰਾ ਇੱਕ ਫਰਜ਼, ਨੈਤਿਕ ਫਰਜ਼ ਬਣਦੀ, ਮੇਰੀ ਜ਼ਿੰਮੇਵਾਰੀ ਬਣਦੀ ਹੈ। ਸੋ ਮੈਂ ਕੋਈ ਇਹ ਨਹੀਂ ਹੈ ਕਿ ਤੁਹਾਡੇ ਨਾਲ ਲਗਾਵ ਹੈ ਮੇਰਾ ਕੋਈ ਹੋਰ ਹੈ। ਮੈਂ ਆਪਣੀ ਮਾਂ ਬੋਲੀ ਨੂੰ ਸਮਰਪਿਤ ਹੋ ਕੇ ਜਿੰਨੀ ਤੁਸੀਂ ਅਣਥੱਕ ਮਿਹਨਤ ਕਰ ਰਹੇ ਹੋ, ਇਸ ਕਰਕੇ ਮੈਂ ਤੇਜਿੰਦਰ ਜੀ ਲੋਕਾਂ ਨੂੰ ਅਪੀਲ ਕਰਦਾ ਤਾਂ ਕਿ ਸਾਡੀਆਂ ਇਤਿਹਾਸ ਬਾਰੇ ਲੋਕਾਂ ਨੂੰ, ਜਿਹੜੀਆਂ ਕੌਮਾਂ ਆਪਣਾ ਇਤਿਹਾਸ ਰੱਖਦੀਆਂ ਨੇ ਉਹੀ ਅੱਗੇ ਵੱਧਦੀਆਂ ਨੇ। ਮੇਰਾ ਤਾਂ ਇੰਨਾ ਕੁ ਮੰਨਣਾ ਹੈ।
ਵਾਹ,
ਪਰ ਜਿਹੜਾ ਮੈਨੂੰ ਅੱਜ ਤੁਸੀਂ tundilat ਬਾਰੇ ਉਹ ਕਰਿਆ, ਇਸ ਕਰਕੇ ਮੇਰੇ ਕੋਲ ਸ਼ਬਦ ਹੀ ਕੋਈ ਨਹੀਂ ਹੈ, ਮੈਨੂੰ ਸੁੱਝ ਨਹੀਂ ਰਿਹਾ ਇੰਨਾ ਪੁਰਾਣਾ ਪੱਤਰਕਾਰ ਹੋਣ ਦੇ ਬਾਵਜੂਦ ਕਿ ਮੈਂ ਕਿਹੜੇ ਸ਼ਬਦ ਨੂੰ ਕਿੱਥੇ ਬੈਠਾ। ਅੱਜ ਮੇਰੀ ਵੀ ਜ਼ਬਾਨ ਥਥਲਾ ਰਹੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਜੀ, ਸ਼ੁਕਰੀਆ।